ਲਓ ਵੀ ਦੋਸਤੋ, ਸਰਦੀ ਦੇ ਵਿੱਚ ਨਾ ਠੰਡ ਬਹੁਤ ਜ਼ਿਆਦਾ ਹੋ ਜਾਂਦੀ ਹੈ ਤੇ ਆਪਣੇ ਹੱਥਾਂ ਦੇ ਵਿੱਚ ਜਿਹੜੇ ਦਸਤਾਨੇ ਹੁੰਦੇ ਨਾ, ਕਦੀ ਕਦੀ ਆਪਣੇ ਘਰੇ ਦਸਤਾਨੇ ਨਹੀਂ ਲੱਭਦੇ। ਦੋਸਤੋ, ਫਟੀਆਂ ਜਰਾਬਾਂ, ਜੇ ਤੁਹਾਡੇ ਘਰੇ ਫਟੀਆਂ ਜ ਪੁਰਾਣੀਆਂ ਜਰਾਬਾਂ ਹੈਗੀਆਂ ਨਾ, ਗਰਮ ਜਰਾਬਾਂ ਦੇ ਤੁਸੀਂ ਦਸਤਾਨੇ ਹੱਥਾਂ ਦੇ ਵਿੱਚ ਗਲਵਜ਼ ਜਿਹੜੇ ਆ ਨਾ, ਬਹੁਤ ਹੀ ਸੌਖੇ ਢੰਗ ਦੇ ਨਾਲ ਟੌਪ ਦੇ ਦਸਤਾਨੇ ਜਿਹੜੇ ਆ ਨਾ ਹੱਥਾਂ ਦੇ ਤੁਸੀਂ ਬਣਾ ਸਕਦੇ ਜੇ। ਬਹੁਤ ਸੌਖਾ ਜਿਹਾ ਢੰਗ ਆ। ਆਜੋ ਮੈਂ ਸਾਰਾ ਕੁਝ ਦੱਸਦਾ ਆਪਣੀ ਵੀਡੀਓ ਦੇ ਵਿੱਚ। ਆਖੋ ਦੋਸਤੋ, ਫਟੀਆਂ ਜਰਾਬਾਂ, ਸਿਰਫ ਤੇ ਸਿਰਫ ਤੁਹਾਨੂੰ ਫਟੀਆਂ ਜਰਾਬਾਂ ਚਾਹੀਦੀਆਂ। ਤੁਸੀਂ ਬਸ ਵੀਡੀਓ ਨੂੰ ਦੋਸਤੋ ਸ਼ੇਅਰ ਕਰਦੇ ਜਾਓ ਸਾਰਿਆਂ ਤੱਕ, ਤਾਂ ਜੋ ਹਰ ਕੋਈ ਵੀਡੀਓ ਦਾ ਜਿਹੜਾ ਲਾਭ ਹੈ ਉਹ ਲੈ ਸਕੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਘਰਾਂ ਦੇ ਵਿੱਚ ਆਪਣੇ ਕੋਲ ਫਟੀਆਂ ਜਰਾਬਾਂ ਸਾਰਿਆਂ ਕੋਲ ਹੀ ਹੁੰਦੀਆਂ ਤੇ ਇਹਦੇ ਦਸਤਾਨੇ ਸਿਆਲ ਦੇ ਵਿੱਚ ਇਹਦੇ ਦਸਤਾਨੇ ਇੰਨੇ ਕੁ ਜ਼ਿਆਦਾ ਟੌਪ ਦੇ ਬਣਨਗੇ ਨਾ ਕਿ ਕੀ ਕਹਿਣ ਦੀਆਂ ਗੱਲਾਂ। ਆਖੋ ਜਿੱਦਾਂ ਕਿ ਆਖੋ ਇਹ ਅੰਗੂਠੇ ਤੋਂ ਜਿਹੜੀ ਜਰਾਬ ਹੈ ਉਹ ਫਟ ਜਾਂਦੀ ਹੈਗੀ ਆ, ਜਾਂ ਫਿਰ ਆਪਣੀ ਫਟ ਜਾਂਦੀ ਆ ਅੱਡੀ ਤੋਂ, ਅੱਡੀ ਤੋਂ ਜਿਹੜੀ ਜਰਾਬ ਹੈ ਉਹ ਫਟ ਜਾਂਦੀ ਆ। ਉਹਦੇ ਲਈ ਦੋਸਤੋ ਕੀ ਕਰਨਾ, ਦਸਤਾਨੇ ਕਿਵੇਂ ਬਣਾਉਣੇ ਆ? ਤੁਸੀਂ ਇਹਨਾਂ ਨੂੰ ਜਿਹੜਾ ਨਾ ਇੱਕੋ ਜਿਹਾ, ਬਿਲਕੁਲ ਸਿੱਧਾ ਇੱਕੋ ਜਿਹਾ ਕਰ ਲੈਣਾ ਤੇ ਜਿੱਥੇ ਜਿੱਥੇ ਆਪਣੇ ਅੰਗੂਠੇ ਆਉਂਦੇ ਨਾ, ਜਿੱਥੋਂ ਜਿੱਥੋਂ ਤੱਕ ਅੰਗੂਠੇ ਆਉਂਦੇ ਆ, ਉਨੇ ਉਨੇ ਦੇ ਜਿਹੜੇ ਦਸਤਾਨੇ ਆ ਤੁਸੀਂ ਫਾੜ ਲੈਣੇ, ਕੱਟ ਲੈਣੇ ਆ। ਵਧੀਆ ਤਰੀਕੇ ਦੇ ਨਾਲ ਕੱਟਣੇ ਆ ਕਿ ਜਿਹੜੇ ਆ ਇੱਧਰ ਉੱਧਰ ਇਹਦੀ ਸਿਲਾਈ ਆ ਜਿਹੜੀ ਨਾ ਜਾਵੇ। ਲਓ ਵੀ ਦੋਸਤੋ, ਇੰਨਾ ਕੁ ਇੰਨਾ ਕੁ ਜਿਹੜਾ ਪੱਬ ਸੀ ਨਾ ਉਹ ਤੁਸੀਂ ਕੱਟ ਲਿੱਤਾ ਤੇ ਇਹਨੂੰ ਤੁਸੀਂ ਰੱਖ ਲੈਣਾ ਇੱਥੇ। ਇਹ ਬਾਅਦ ਚੋਂ ਆਪਾਂ ਜਿਹੜੀ ਦੂਜੀ ਜਰਾਬ ਹੈ ਨਾ ਉਹ ਵੀ ਬਿਲਕੁਲ ਐ ਸਿੱਧੀ ਕਰ ਲੈਣੀ ਹੈ। ਸਿੱਧੀ ਕਰਕੇ ਤੇ ਇਹਨੂੰ ਵੀ ਇਸੇ ਸਾਈਜ਼ ਦਾ ਇੱਥੋਂ ਆਖੋ ਇੰਨਾ ਲੈ ਕੇ ਇੱਥੋਂ ਆਪਾਂ ਇਹਨੂੰ ਕੱਟ ਲੈਣਾ। ਲਓ ਵੀ ਦੋਸਤੋ, ਜਦੋਂ ਤੁਸੀਂ ਇੱਕ ਵਾਰ ਇਹ ਚੀਜ਼ ਕੱਟ ਲਈ ਤੇ ਇਹਨਾਂ ਨੂੰ ਇਹਨਾਂ ਦਾ ਜਿਹੜਾ ਕੋਈ ਯੂਜ਼ ਨਹੀਂ ਹੈ, ਇਹਨੂੰ ਆਪਾਂ ਸੁੱਟ ਦੇਵਾਂਗੇ ਸਾਈਡ ਤੇ। ਬਾਅਦ ਵਿੱਚ ਦੋਸਤੋ ਜਿੱਥੇ ਆਪਣੀ ਅੱਡੀ ਅੱਡੀ ਆਉਂਦੀ ਨਾ, ਜਿੱਦਾਂ ਕਿ ਇਹ ਆਖੋ ਅੱਡੀ, ਅੱਡੀ ਤੇ ਆਪਾਂ ਜਿਹੜਾ ਇੱਕ ਛੋਟਾ ਜਿਹਾ ਕੱਟ, ਇੰਨਾ ਕੁ ਕੱਟ ਜਿਹੜਾ ਵਾ ਲਾ ਲੈਣਾ ਇਸੇ ਤਰੀਕੇ ਦੇ ਨਾਲ। ਕੱਟ ਦੋਸਤੋ ਆਪਾਂ ਓਨਾ ਕੁ ਲਾਉਣਾ ਹੈ ਜਿੰਨੇ ਕੁ ਆਪਾਂ ਅੰਗੂਠਾ ਜਿਹਾ ਜਿਹੜਾ ਵਾ ਪੈ ਜਾਵੇ, ਠੀਕ ਹੈ ਨਾ। ਤੇ ਇੱਧਰ ਜਿਹੜਾ ਵਾ ਇੱਧਰ ਆਪਣੀ ਅੱਡੀ ਤੋਂ ਉਦਾਂ ਹੀ ਜਰਾਬ ਜਿਹੜੀ ਫਟੀ ਸੀ ਤੇ ਇੱਧਰ ਆਪਾਂ ਆਖੋ ਹੁਣ ਤੁਹਾਨੂੰ ਜਿਹੜੇ ਆ ਦਸਤਾਨੇ ਉਹ ਪਾ ਕੇ ਵਿਖਾਉਂਦੇ ਆ, ਚੈੱਕ ਕਰਿਓ ਜੀ। ਲਓ ਵੀ ਦੋਸਤੋ, ਚੈੱਕ ਕਰੋ ਕਿੰਨੇ ਆਰਾਮਦਾਇਕ ਤੇ ਕਿੰਨੇ ਟੌਪ ਦੇ ਜਿਹੜੇ ਦਸਤਾਨੇ ਆ ਨਾ ਹੱਥਾਂ ਦੇ ਵਿੱਚ ਬਣ ਚੁੱਕੇ ਆ। ਇਸ ਤਰੀਕੇ ਦੇ ਨਾਲ ਤੁਸੀਂ ਪਾ ਕੇ ਮੋਟਰਸਾਈਕਲ ਚਲਾ ਸਕਦੇ ਜੇ ਜਿੰਨੀ ਦੇਰ ਮਰਜ਼ੀ ਤੇ ਜਿੰਨਾ ਟਾਈਮ ਮਰਜ਼ੀ। ਦੋਸਤੋ, ਇੰਨਾ ਕਿ ਜਿਹੜਾ ਟੌਪ ਦਾ ਤਰੀਕਾ ਨਾ, ਦੇਖੋ ਦੋਸਤੋ ਦਸਤਾਨੇ ਜਿਹੜੇ ਨਾ ਬਹੁਤ ਹੀ ਜ਼ਿਆਦਾ ਜਿਹੜੇ ਵਧੀਆ ਬਣ ਚੁੱਕੇ ਆ। ਇਸ ਤਰੀਕੇ ਦੇ ਨਾਲ ਫਟੀਆਂ ਜਰਾਬਾਂ ਦੇ, ਗਰਮ ਫਟੀਆਂ ਜਰਾਬਾਂ ਹੋਣ ਤੇ ਭਾਵੇਂ ਹੁਣ ਨਾਰਮਲ ਫਟੀਆਂ ਜਰਾਬਾਂ, ਗਰਮ ਫਟੀਆਂ ਜਰਾਬਾਂ ਦੇ ਤੁਸੀਂ ਇਸ ਤਰੀਕੇ ਦੇ ਘਰ ਦੇ ਵਿੱਚ ਜਿਹੜੇ ਦਸਤਾਨੇ ਆ ਬਣਾ ਸਕਦੇ ਜੇ। ਦੋ ਸੌ ਚਾਰ ਸੌ ਦਾ ਜਿਹੜਾ ਖਰਚਾ ਹੈ, ਨਵੇਂ ਦਸਤਾਨੇ ਲਿਆਉਣ ਦੀ ਬਜਾਏ ਤੁਸੀਂ ਇਹਨਾਂ ਦੇ ਜਿਹੜੇ ਦਸਤਾਨੇ ਆ ਉਹ ਬਣਾ ਸਕਦੇ ਤੇ ਇਹ ਚੱਲਣਗੇ ਵੀ ਬਹੁਤ ਜ਼ਿਆਦਾ ਟਾਈਮ, ਕਿਉਂਕਿ ਇਹਨਾਂ ਨੇ ਜਿਹੜਾ ਹੁਣ ਘਸਣਾ ਵੀ ਨਹੀਂ ਤੇ ਜਿੱਦਾਂ ਮਰਜ਼ੀ ਤੁਸੀਂ ਜਿਹੜਾ ਵਾ ਆਪਣੇ ਮੋਟਰਸਾਈਕਲ ਚਲਾ ਸਕਦੇ ਜੇ, ਜੋ ਮਰਜ਼ੀ ਚਲਾ ਸਕਦੇ। ਇਹ ਤਰੀਕਾ ਦੋਸਤੋ ਇੰਨਾ ਕੁ ਜ਼ਿਆਦਾ ਵਧੀਆ ਤਰੀਕਾ ਹੈ ਨਾ, ਤੁਸੀਂ ਦੋਸਤੋ ਇੱਕ ਵਾਰ ਇਹਨਾਂ ਨੂੰ ਅਜਮਾ ਕੇ ਵੇਖਿਓ, ਬਹੁਤ ਵਧੀਆ ਤੁਹਾਨੂੰ ਜਿਹੜਾ ਰਿਜ਼ਲਟ ਹੈ ਉਹ ਮਿਲੂਗਾ। ਵੀਡੀਓ ਚੰਗੀ ਲੱਗੇ ਨਾ ਦੋਸਤੋ ਦੱਬ ਕੇ ਸ਼ੇਅਰ ਕਰਿਓ ਗਾਂਹ ਦੀ ਗਾਂਹ ਤੇ ਗਾਂਹ ਵੀ ਇਦਾਂ ਦੀਆਂ ਹੋਰ ਵੀਡੀਓ ਵੇਖਣ ਲਈ ਆਪਣੇ ਪੇਜ ਨੂੰ ਫੋਲੋ ਕਰਕੇ ਜਰੂਰ ਜਾਇਓ। ਧੰਨਵਾਦ ਸਾਰਿਆਂ ਦਾ। ਤੇ ਦੋਸਤੋ ਆਪਾਂ ਓਨਾ ਕੁ ਲਾਉਣਾ ਹੈ ਜਿੰਨੇ ਕੁ ਆਪਾਂ ਅੰਗੂਠਾ ਜਿਹਾ ਜਿਹੜਾ ਵਾ ਪੈ ਜਾਵੇ, ਠੀਕ ਹੈ ਨਾ। ਤੇ ਇੱਧਰ ਜਿਹੜਾ ਵਾ ਇੱਧਰ ਆਪਣੀ ਅੱਡੀ ਤੋਂ ਉਦਾਂ ਹੀ ਜਰਾਬ ਜਿਹੜੀ ਫਟੀ ਸੀ ਤੇ ਇੱਧਰ ਆਪਾਂ ਆਖੋ ਹੁਣ ਤੁਹਾਨੂੰ ਜਿਹੜੇ ਆ ਦਸਤਾਨੇ ਉਹ ਪਾ ਕੇ ਵਿਖਾਉਂਦੇ।